ਸੋ ਹੈਲੋ ਫਰੈਂਡ, ਅਸੀਂ ਤਾਂ ਸਾਰੇ ਠੀਕ ਆ, ਮੈਂ ਆਸ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤਾਂ ਅੱਜ ਮੰਮਾ ਲੱਗੀ ਆ ਸਲਵਾਰ ਦੀ ਕਟਿੰਗ ਕਰਨ। ਹੁਣ ਮੰਮੀ ਕੱਟ ਰਹੇ ਆ ਕੁੰਦੇ, ਅਸੀਂ ਸਲਵਾਰ ਚੌਂਤੀ ਇੰਚ ਤਿਆਰ ਕਰਨੀ ਆ। ਤੁਸੀਂ ਦੇਖ ਸਕਦੇ ਹੋ ਮੰਮਾ ਕੁੰਦੇ ਕੱਟ ਰਹੇ ਨੇ। ਬਹੁਤ ਹੀ ਆਸਾਨ ਤਰੀਕੇ ਨਾਲ ਸਲਵਾਰ ਕੱਟੀ ਜਾਂਦੀ ਆ। ਮੰਮਾ ਨੇ ਕੁੰਦੇ ਸੈੱਟ ਕਰ ਲਏ। ਹੁਣ ਮੰਮੀ ਪਾਉਣਗੇ ਝੋਲੀ ਦੀ ਕਾਟ।
ਇਹ ਇੱਕ ਡੇਢ ਇੰਚ ਦੀ ਪੈਂਦੀ ਹੈ।
ਦਸ ਇੰਚ ਤੋਂ ਝੋਲੀ ਤਿਆਰ ਕਰਨੀ ਆ।
ਇਹ ਉੱਪਰੋਂ ਆਪਾਂ ਵਾਧੂ ਕੱਪੜਾ ਲਾਤਾ। ਚਲੋ ਹੁਣ ਆਪਾਂ ਕੁੰਦਿਆਂ ਨੂੰ ਰੱਖਦੇ ਹਾਂ ਸਾਈਡ ਤੇ। ਤੇ
ਹੁਣ ਆਪਾਂ ਕੱਟ ਕੱਟਾਂਗੇ ਬੈਲਟ।
ਇੱਥੇ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਸੀ, ਮੈਨੂੰ ਕੰਫਿਊਜ਼ਨ ਹੋ ਰਹੀ ਸੀ, ਪਤਾ ਨਹੀਂ ਲੱਗ ਰਿਹਾ ਸੀ, ਇਸ ਕਰਕੇ ਮੈਂ ਪਹਿਲਾਂ ਬੈਲਟ ਦਾ ਕੱਪੜਾ ਲਾ ਲਿਆ ਵੀ ਤਾਂ ਕਿ ਚਲੋ ਮੈਂ ਬਾਅਦ 'ਚ ਪੱਟ ਲਾਉਣੇ ਆ, ਪੱਟਾਂ ਦੇ ਨਾਲ ਹੀ ਮੈਨੂੰ ਬਾਜੂ ਦੀ ਕੱਪੜਾ ਲਾਉਣਾ ਪੈਣਾ, ਕਿਉਂਕਿ ਇਹ ਜਿਹੜੇ ਵੱਡੇ ਪਣੇ ਦੇ ਕੱਪੜੇ ਹੁੰਦੇ ਤੁਹਾਨੂੰ ਪਤਾ ਹੈ ਨਾ, ਬੜੇ ਧਿਆਨ ਨਾਲ ਕੱਟਣੇ ਪੈਂਦੇ ਆ। ਅਤੇ ਇਸ ਕਰਕੇ ਮੈਂ ਪਹਿਲਾਂ ਚਲੋ ਮੈਂ ਕਿਹਾ ਬੈਲਟ ਦਾ ਕੱਪੜਾ ਲਾਉਂਦੀ ਹਾਂ ਅਤੇ ਫਿਰ ਉਸ ਹਿਸਾਬ ਨਾਲ ਮੈਂ ਆਪਣਾ ਅੰਦਾਜ਼ੇ ਜਿਹੇ ਨਾਲ ਬਾਹਾਂ ਦੀ ਲੰਬਾਈ ਦੇ ਹਿਸਾਬ ਨਾਲ ਪੱਟਾਂ ਦਾ ਕੱਪੜਾ ਲਾਉਂਗੀ। ਚਲੋ ਪੱਟਾਂ ਨਾਲੋਂ ਜਿਹੜਾ ਵਾਧੂ ਕੱਪੜਾ ਹੋਊਗਾ ਉਹ ਆਪਾਂ ਬਾਅਦ 'ਚੋਂ ਲਾ ਲਾਂਗੇ, ਕਿਉਂਕਿ ਮੇਰੀ ਬਾਹਾਂ ਦੀ ਦੋਨਾਂ ਦੀ ਲੰਬਾਈ ਬਣਨੀ ਚਾਹੀਦੀ ਆ। ਅਤੇ ਇਸ ਕਰਕੇ ਮੈਂ ਨਾਲ ਕੱਪੜਾ ਪਹਿਲਾਂ ਜੁਆਇੰਟ ਹੀ ਰੱਖ ਲਿਆ, ਥੋੜ੍ਹਾ ਵਾਧੂ ਕੱਪੜਾ ਸੀ, ਉਹ ਮੈਂ ਕਟਿੰਗ ਨਹੀਂ ਕੀਤਾ। ਅਤੇ ਚਲੋ ਜੀ ਹੁਣ ਆਪਾਂ ਕਰਨ ਲੱਗੇ ਹਾਂ ਪੱਟਾਂ ਦੀ ਕਟਿੰਗ। ਆ ਦੇਖੋ, ਅਤੇ ਮੈਂ ਰੱਖਿਆ ਤੇਰ੍ਹਾਂ ਇੰਚ। ਅਤੇ ਹਾਂਜੀ, ਮੇਰੀ ਇਹ ਮੂਹਰੀ ਬਣਨੀ ਆ ਸਾਢੇ ਕੁ ਛੇ, ਚਲੋ ਅੱਧਾ ਕੁ ਇੰਚ ਸਿਲਾਈ 'ਚ ਆ ਜਾਊਗਾ, ਛੇ ਕੁ ਰਹਿ ਜਾਊਗਾ, ਅੱਧਾ ਇੰਚ ਆਪਾਂ ਉੱਧਰੋਂ ਲੈ ਲਾਂਗੇ ਕੁੰਦਿਆਂ 'ਚੋਂ। ਹੁਣ ਆਪਾਂ ਕਰਤੀ ਪੱਟਾਂ ਦੀ ਕਟਿੰਗ। ਬੜੇ ਸਿੰਪਲ ਜਿਹੇ ਤਰੀਕੇ ਨਾਲ ਕਟਿੰਗ ਕੀਤੀ ਆਪਾਂ। ਚਲੋ ਜੀ, ਇਹ ਹੋ ਗਿਆ ਆਪਣੇ ਪੱਟ ਤਿਆਰ। ਅਤੇ ਹੁਣ ਆਪਾਂ ਜਿਹੜਾ ਵੇਸਟ ਕੱਪੜਾ ਇਹ ਲਾਹ ਲੈਣਾ ਅਤੇ ਆਪਣੇ ਮੂਰੀਆਂ ਮਾਰੀਆਂ ਦੇ ਕੰਮ ਆ ਜਾਊਗਾ। ਲਓ ਜੀ, ਆਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਅਤੇ ਆਹ ਰੱਖਤੀ ਆਪਾਂ ਬੈਲਟ। ਚਲੋ ਜੀ, ਆਹ ਆਪਣਾ ਮੂਰੀਆਂ 'ਤੇ ਲੱਗ ਜਾਣਾ ਕੱਪੜਾ, ਮੂਰੀਆਂ ਤੇ ਲਾਉਣੀ ਦੂਰ। ਚਲੋ ਜੀ, ਅੱਜ ਇੰਨਾ ਹੀ। ਅਤੇ ਆਪਾਂ ਸਲਵਾਰ ਦੀ ਕਟਿੰਗ।